ਬੰਗਾ ਗੜ੍ਹਸ਼ੰਕਰ ਸ਼੍ਰੀ Anandpur Sahib ਸੜਕ ਟੁੱਟੀ ਓ। ਬੰਗਾ ਗੜ੍ਹਸ਼ੰਕਰ ਸ਼੍ਰੀ ਖੁਰਾਲਗੜ੍ਹ ਸਾਹਿਬ ਸ਼੍ਰੀ ਗੁਰੂ ਰਵਿਦਾਸ ਜੀ ਨੂੰ ਮੱਥਾ ਟੇਕਣ ਜਾਈਏ, ਸੜਕ ਟੁੱਟੀ ਓ। ਮਤਲਬ ਮੁੱਦੇ ਤਾਂ ਮੁੱਦੇ ਛੱਡੀਏ, ਪੂਰਾ ਜਾਤ ਪਾਤ ਚੱਲ ਰਿਹਾ, ਪੂਰਾ ਇੱਥੇ ਊਚ ਨੀਚ ਚੱਲ ਰਹੀ ਆ। ਜਿਹੜਾ ਸ਼੍ਰੋਮਣੀ ਅਕਾਲੀ ਦਲ ਵਾ, ਉਹ ਵੀ ਜਾਤੀਵਾਦੀ ਜਿਹੜਾ ਹੈਗਾ ਆ। ਜੇ ਇਦਾਂ ਨਾ ਹੁੰਦਾ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਤੱਕ ਆਪਣਾ ਪ੍ਰਧਾਨ ਜਿਹੜਾ ਆ ਉਹ ਦਲਿਤ ਸਿੱਖ ਕਿਉਂ ਨਹੀਂ ਬਣਾਇਆ?
ਤੁਸੀਂ ਕਦੇ ਉਹਨਾਂ ਨਾਲ ਪਰਸਨਲੀ ਬਹਿ ਕੇ ਗੱਲ ਕੀਤੀ ਵੀ ਅਲਾਇੰਸ ਤੁਸੀਂ ਪ੍ਰਧਾਨ ਕਿਉਂ ਨਹੀਂ ਬਦਲ ਰਹੇ? ਦਲਿਤ ਨਾਲ ਤੁਸੀਂ ਅਲਾਇੰਸ ਤਾਂ ਕਰ ਲਿਆ ਬੀਐਸਪੀ ਪਾਰਟੀ ਨਾਲ, ਤਾਂ ਤੁਸੀਂ ਪ੍ਰਧਾਨ ਕਿਉਂ ਨਹੀਂ ਬਦਲ ਰਹੇ ਜਾਂ ਦਲਿਤਾਂ ਨੂੰ ਮੂਹਰੇ ਕਿਉਂ ਨਹੀਂ ਆਉਣ ਦਿੰਦੇ? ਇਸ ਸੰਬੰਧੀ ਤੁਸੀਂ ਕਦੇ ਪਰਸਨਲੀ ਜਾਂ ਕਦੇ ਉਹਨਾਂ ਸਾਹਮਣੇ ਗੱਲ ਕੀਤੀ?
ਇੱਕ ਐਮਪੀ ਨੂੰ 25 ਕਰੋੜ ਰੁਪਈਆ ਮਿਲਦਾ ਤੇ 20 ਸਾਲਾਂ ਦੇ ਵਿੱਚ 100 ਕਰੋੜ ਰੁਪਈਆ ਲੋਕ ਸਭਾ Anandpur Sahib ਦਾ ਕੋਈ ਘਨੌਰ ਲੈ ਗਿਆ, ਕੋਈ ਸਨੌਰ ਲੈ ਗਿਆ, ਕੋਈ ਲੁਧਿਆਣੇ ਲੈ ਗਿਆ, ਕੋਈ ਚੰਡੀਗੜ੍ਹ ਲੈ ਗਿਆ। ਇਹਨਾਂ ਨੇ ਪਹਾੜੀ ਰਾਜਿਆਂ ਨਾਲ ਵੱਡਾ ਯੁੱਧ ਲੜੇ, ਅੱਜ ਉਹਨਾਂ ਦੀ ਕੋਈ ਯਾਦਗਾਰ ਨਹੀਂ। ਬੀਬੀ ਸ਼ਰਨ ਕੌਰ ਸੈਣੀ ਜਿਨ੍ਹਾਂ ਨੇ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ, ਕੋਈ ਯਾਦਗਾਰ ਨਹੀਂ। ਔਰ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦੇ ਨਾਂ ਦੇ ਉੱਤੇ ਕੋਈ ਵੀ ਆਪਾਂ ਵੱਡਾ ਜਿਹੜਾ ਹੈਗਾ ਕੋਈ ਜਿਹੜਾ ਲੋਕਾਂ ਨੂੰ ਪ੍ਰੇਰਣਾ ਦਿੰਦਾ ਹੋਵੇ। ਮੱਥਾ ਟੇਕਣ ਤਾਂ ਜਾਂਦੇ ਸਾਰੇ, ਗੁਰੂ ਰਵਿਦਾਸ ਦੇ ਦਰ ਤੇ ਭੁੰਜੇ ਵੀ ਸੌਣ ਜਾਂਦੇ ਆ ਮੁੱਖ ਮੰਤਰੀ, ਲੇਕਿਨ ਗੁਰੂ ਰਵਿਦਾਸ ਦੇ ਨਾਂ ਤੇ ਬਣਾਉਣਾ ਕੁਝ ਨਹੀਂ ਚਾਹੁੰਦੇ ਹੈਗੇ। ਚੰਨੀ ਨੂੰ ਮੁੱਖ ਮੰਤਰੀ ਬਣਾਇਆ ਤੇ ਇਸੇ ਕਾਂਗਰਸ ਨੇ ਸੱਦੇ ਆ ਕੇ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ ਸੀ, ਹਾਰ ਗਏ। ਆਹ ਦਲਿਤ ਦੀ ਛੋਟੀਆਂ ਬਰਾਦਰੀਆਂ ਦੀ ਪੰਜਾਬ ਦੀ ਰਾਜਨੀਤੀ 'ਚ ਜਗ੍ਹਾ ਹੈ। ਇੱਥੇ ਦੇ ਧੀਆਂ ਪੁੱਤ ਐਮਬੀਬੀਐਸ ਐਮਡੀ ਕਰਨ, ਕਿੱਥੇ ਹੈ ਮੈਡੀਕਲ ਕਾਲਜ? ਲੁਧਿਆਣੇ ਵਰਗਾ ਸ਼ਹਿਰ ਆ, ਸੀਐਮਸੀ ਵੀ ਆ, ਡੀਐਮਸੀ, ਦੋ ਦੋ ਚਾਰ ਚਾਰ ਮੈਡੀਕਲ ਕਾਲਜ ਹੈ। 1.5 ਲੱਖ ਦੇ ਲਗਭਗ ਵੋਟ, 1,46,000 ਵੋਟ ਬਹੁਜਨ ਸਮਾਜ ਪਾਰਟੀ ਦੇ ਹੱਥ ਤੇ ਇੱਥੇ ਪਈ ਸੀ ਔਰ ਤੀਜੇ ਨੰਬਰ ਤੇ ਰਹੇ ਸੀਗੇ।
Pro Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਸ਼੍ਰੀ Anandpur Sahib ਸੀਟ ਦੀ ਗੱਲ ਕਰ ਲਈਏ ਤਾਂ ਮਾਹੌਲ ਪੂਰਾ ਭਖਿਆ ਹੋਇਆ ਵਾ ਤੇ ਇਸ ਵੇਲੇ ਹਰ ਇੱਕ ਪਾਰਟੀ ਆਪਣੇ ਪੱਧਰ ਉੱਤੇ ਜ਼ੋਰ ਲਗਾ ਰਹੀ। ਸਾਡੇ ਨਾਲ ਬੀਐਸਪੀ ਤੋਂ ਉਮੀਦਵਾਰ Jasvir Singh Garhi ਮੌਜੂਦ ਨੇ, ਲੰਬੇ ਸਮੇਂ ਤੋਂ ਗਰਾਊਂਡ ਉੱਤੇ ਕੰਮ ਵੀ ਕਰਦੇ ਆ, ਤੋਂ ਗੱਲਬਾਤ ਇਹਨਾਂ ਦੇ ਨਾਲ ਕਰਾਂਗੇ। ਬਾਈ ਜੀ, ਕਿਵੇਂ ਲੱਗਦਾ ਕਿ ਇਸ ਵੇਲੇ ਗਰਾਊਂਡ ਦੀ ਰਿਐਲਿਟੀ ਕੀ ਕਹਿ ਰਹੀ ਆ, ਕਿੱਧਰ ਨੂੰ ਜਿਹੜਾ ਪਲੜਾ ਭਾਰੀ ਜਾ ਰਿਹਾ ਜੀ?
Anandpur Sahib ਲੋਕ ਸਭਾ ਦਾ 17 ਲੱਖ ਵੋਟਰ ਕਿਸੇ ਆਪਣੇ ਨੂੰ ਲੱਭ ਰਿਹਾ ਆ। ਕਾਂਗਰਸ ਨੇ ਜਿਹੜਾ ਉਮੀਦਵਾਰ ਦਿੱਤਾ ਆ ਉਹ ਸੰਗਰੂਰ ਤੋਂ ਦਿੱਤਾ, ਉਹਨਾਂ Anandpur Sahib ਦੇ ਲੋਕਾਂ ਨੂੰ ਆਪਣਾਪਨ ਨਹੀਂ ਲੱਭ ਰਿਹਾ। ਅਕਾਲੀ ਦਲ ਨੇ ਜਿਹੜਾ ਉਮੀਦਵਾਰ ਦਿੱਤਾ ਪਟਿਆਲੇ ਦੇ ਚੰਦੂ ਮਾਜਰਾ ਪਿੰਡ ਤੋਂ, ਜਿਨ੍ਹਾਂ ਦਾ ਸਾਰਾ ਹੀ ਪ੍ਰਾਪਰਟੀ ਦਾ ਕਾਰੋਬਾਰ ਬਿਹਾਰ, ਵੱਡੀ ਜ਼ਗੀਰਦਾਰੀ, ਔਰ ਉਹ ਆਪ ਔਰ ਉਹਨਾਂ ਦਾ ਬੇਟਾ ਉੱਥੋਂ ਲੜੇ ਆ ਦੋਨੋਂ ਸਨੌਰ ਤੇ ਘਨੌਰ ਵਿਧਾਨ ਸਭਾ ਤੋਂ, ਲੋਕਾਂ ਨੂੰ ਉਹਨਾਂ 'ਚ ਆਪਣਾਪਨ ਨਹੀਂ ਲੱਭ ਰਿਹਾ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਦਿੱਤਾ ਆ, ਉਹਨਾਂ ਦਾ ਪਿਛੋਕਾ ਖਡੂਰ ਸਾਹਿਬ ਤੋਂ ਆ ਔਰ ਮੱਧ ਪ੍ਰਦੇਸ਼ ਗਵਾਲੀਅਰ ਤੋਂ ਆ, ਔਰ Anandpur Sahib ਦੇ 17.25 ਲੱਖ ਵੋਟਰ ਜਿਹੜੇ ਉਹ ਆ, ਉਹ ਆਪਣਾ ਕੋਈ ਲੱਭ ਰਹੇ ਆ। ਔਰ ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਉਮੀਦਵਾਰ ਆ ਉਹ ਵੀ ਮੈਨੂੰ ਲੱਗਦਾ ਅੰਮ੍ਰਿਤਸਰ ਤੋਂ ਆ, ਔਰ Anandpur Sahib ਦੇ 17 ਲੱਖ ਵੋਟਰ ਕੋਈ ਆਪਣਾ ਲੱਭ ਰਹੇ ਆ। ਅੱਜ ਜੇ ਕੋਈ ਆਪਣਾ ਉਹਨਾਂ ਨੂੰ ਦਿਖ ਰਿਹਾ ਆ, ਪਿਛਲੀ ਵਾਰੀ 1.5 ਲੱਖ ਦੇ ਲਗਭਗ ਵੋਟ, 1,46,000 ਵੋਟ ਬਹੁਜਨ ਸਮਾਜ ਪਾਰਟੀ ਦੇ ਹਾਥੀ ਤੇ ਇੱਥੇ ਪਈ ਸੀ ਔਰ ਤੀਜੇ ਨੰਬਰ ਤੇ ਰਹੇ ਸੀਗੇ। ਔਰ ਅੱਜ ਪੂਰੀਆਂ 17 ਲੱਖ ਵੋਟਰਾਂ 'ਚ ਇਸ ਗੱਲ ਦੀ ਚਰਚਾ ਚੱਲ ਰਹੀ ਆ ਕਿ ਜੇ ਕਿਤੇ ਗੜ੍ਹੀ ਦਾ ਸਾਨੂੰ ਨਜ਼ਰ ਆ ਜਾਏ, ਜੇ ਕਿਤੇ ਗੜ੍ਹੀ ਟੱਕਰ ਜਾਏ ਤੇ ਐਤਕੀ ਵੋਟ ਗੜ੍ਹੀ ਨੂੰ ਪਾਉਣੀ ਹੈ। ਔਰ ਮੈਂ 17.25 ਲੱਖ ਵੋਟਰਾਂ ਦਾ ਸੀਸ ਨਿਵਾ ਕੇ ਸ਼ੁਕਰੀਆ ਅਦਾ ਕਰਦਾ ਜਿਹੜੇ ਐਡਾ ਵੱਡਾ ਅੱਛਾ ਸੋਚ ਰਹੇ ਸਾਡੇ ਲਈ, ਔਰ ਅਸੀਂ ਆਪਣੇ ਵਰਕਰਾਂ ਨੂੰ, ਕੇਡਰ ਨੂੰ ਲਾਮਬੰਦ ਕਰ ਰਹੇ ਹਾਂ, ਉਹ ਹਰ ਵੋਟਰ ਤੱਕ ਪੁੱਜਣ।
ਅੱਛਾ ਭਾਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿਹੜੇ ਆ ਉਮੀਦਵਾਰ ਹੋਰ ਪਾਰਟੀਆਂ ਨੇ ਵੱਖੋ ਵੱਖਰੇ ਥਾਵਾਂ ਤੋਂ ਲਿਆ ਕੇ ਖੜੇ ਕੀਤੇ ਆ, ਮਤਲਬ ਕਿ ਜਿਹੜੀ ਆ ਵੋਟ ਦੀ ਰਾਜਨੀਤੀ ਚਿਹਰਿਆਂ ਦੇ ਉੱਤੇ ਟਿਕੀ ਆ ਜਾਂ ਫਿਰ ਮੁੱਦਿਆਂ ਦੇ ਉੱਤੇ, ਕੰਮ ਦੇ ਉੱਤੇ ਟਿਕੀ, ਤੁਹਾਡਾ ਕੀ ਮੰਨਣਾ ਹੈ?
ਦੇਖੋ, ਪਿਛਲੇ 20 ਸਾਲਾਂ ਦੇ ਵਿੱਚ ਸਾਰੇ ਹੀ Anandpur Sahib ਤੋਂ ਜਿੱਤਣ ਵਾਲੇ ਬਾਹਰੀ ਸੀਗੇ। ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਅਵਿਨਾਸ਼ ਰਾਏ ਖੰਨਾ ਜੀ, ਉਹ ਵੀ ਹੁਸ਼ਿਆਰਪੁਰ ਤੋਂ ਆਉਂਦੇ ਸੀਗੇ। ਔਰ 20 ਸਾਲਾਂ ਦੇ ਵਿੱਚ ਇੱਕ ਐਮਪੀ ਨੂੰ 25 ਕਰੋੜ ਰੁਪਈਆ ਮਿਲਦਾ ਤੇ 20 ਸਾਲਾਂ ਦੇ ਵਿੱਚ 100 ਕਰੋੜ ਰੁਪਈਆ ਲੋਕ ਸਭਾ Anandpur Sahib ਦਾ ਕੋਈ ਘਨੌਰ ਲੈ ਗਿਆ, ਕੋਈ ਸਨੌਰ ਲੈ ਗਿਆ, ਕੋਈ ਲੁਧਿਆਣੇ ਲੈ ਗਿਆ, ਕੋਈ ਚੰਡੀਗੜ੍ਹ ਲੈ ਗਿਆ, ਕੋਈ ਹੁਸ਼ਿਆਰਪੁਰ ਲੈ ਗਿਆ। ਔਰ ਇੰਨਾ ਇੱਥੇ ਮੁੱਦੇ, ਸਾਰੇ ਹੀ ਮੁੱਦੇ ਖੜੇ ਆ। ਬੰਗਾ ਗੜ੍ਹਸ਼ੰਕਰ ਸ਼੍ਰੀ Anandpur Sahib ਸੜਕ ਟੁੱਟੀਓ, ਬੰਗਾ ਗੜ੍ਹਸ਼ੰਕਰ ਸ਼੍ਰੀ ਖੁਰਾਲਗੜ੍ਹ ਸਾਹਿਬ, ਸ਼੍ਰੀ ਗੁਰੂ ਰਵਿਦਾਸ ਜੀ ਨੂੰ ਮੱਥਾ ਟੇਕਣ ਜਾਈਏ, ਸੜਕ ਟੁੱਟੀਓ। ਝੱਜ ਚੌਂਕ ਤੇ ਉਹ ਪਿੰਡ ਪੁਲ ਪੈਂਦਾ ਵਿਚਾਲੇ ਵਾਲਾ Anandpur Sahib ਨੂੰ ਜਿਹੜਾ ਜੋੜਦਾ, ਉਹ ਅੱਜ ਇੰਨਾ ਕਮਜ਼ੋਰ ਆ, ਕਿਸੇ ਵੇਲੇ ਵੀ ਵੱਡਾ ਹਾਦਸਾ ਵਾਪਰ ਸਕਦਾ। ਨੰਗਲ ਭਲਾਣ ਉਹ ਸੜਕ ਆ ਜਿਹੜੀ ਉਹ ਪਿਛਲੇ 6 ਮਹੀਨੇ ਤੋਂ ਟੋਟਲੀ ਬੰਦ ਕੀਤੀ ਹੋਈ ਆ। ਇਹ ਮਤਲਬ ਇਹ ਮੁੱਦੇ ਨਹੀਂ ਹੈ, ਇਹ ਮੁੱਦਾ ਹੀ ਹੈ। ਸੰਗਤ ਔਰ ਸੰਤ ਸਮਾਜ ਸੜਕਾਂ ਤੇ ਆਪਣੇ ਧੋਤੀਆਂ ਪਜਾਮੇ ਉੱਪਰ ਨੂੰ ਗੋਡਿਆਂ ਤੱਕ ਚੱਕ ਕੇ ਗੰਦ ਮੂਤ ਸਾਫ਼ ਕਰਦੇ ਹੋਣ, ਸੜਕਾਂ ਨੂੰ ਪੈਚ ਵਰਕ ਕਰਦੇ ਹੋਣ, ਕੰਮ ਸਰਕਾਰ ਦਾ, ਪੈਚ ਵਰਕ ਮੁੱਖ ਮੰਤਰੀ ਦਾ ਕਿੱਥੇ ਰਿਹਾ? ਲੇਕਿਨ ਉਹ ਇਹ ਗੁਰੂ ਘਰਾਂ ਨੂੰ ਜਾਂਦੀਆਂ ਸੜਕਾਂ ਨਹੀਂ ਸਵਾਰ ਸਕੇ। ਫੇਰ ਤੁਸੀਂ ਦੇਖੋ, ਕਾਸ਼ੀ ਰਾਮ ਸਾਹਿਬ ਦਾ ਨੈਸ਼ਨਲ ਪਾਰਟੀ ਦੇ ਪ੍ਰੈਜ਼ੀਡੈਂਟ ਰਹੇ, ਗਰੀਬਾਂ ਦੀ ਪਾਰਟੀ, ਅੱਜ ਕੋਈ ਯਾਦਗਾਰ ਨਹੀਂ ਉਹਨਾਂ ਦੀ। ਭਾਈ ਬਚਿੱਤਰ ਸਿੰਘ, ਜਿਨ੍ਹਾਂ ਨੇ ਪਹਾੜੀ ਰਾਜਿਆਂ ਨਾਲ ਵੱਡਾ ਯੁੱਧ ਲੜਿਆ, ਅੱਜ ਉਹਨਾਂ ਦੀ ਕੋਈ ਯਾਦਗਾਰ ਨਹੀਂ। ਬੀਬੀ ਸ਼ਰਨ ਕੌਰ ਸੈਣੀ, ਜਿਨ੍ਹਾਂ ਨੇ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ, ਕੋਈ ਯਾਦਗਾਰ ਨਹੀਂ। ਔਰ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦੇ ਨਾਂ ਦੇ ਉੱਤੇ ਕੋਈ ਵੀ ਆਪਾਂ ਵੱਡਾ ਜਿਹੜਾ ਹੈਗਾ ਕੋਈ ਜਿਹੜਾ ਲੋਕਾਂ ਨੂੰ ਪ੍ਰੇਰਣਾ ਦਿੰਦਾ ਹੋਵੇ, ਗੁਰੂ ਰਵਿਦਾਸ ਜੀ ਦੇ ਨਾਂ ਦੇ ਉੱਤੇ ਪੂਰੀ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਪੂਰੇ ਸੰਸਾਰ 'ਚ ਉਹਨਾਂ ਦੀ ਜੈ ਜੈਕਾਰ ਹੁੰਦੀ। ਮੱਥਾ ਟੇਕਣ ਤਾਂ ਜਾਂਦੇ ਸਾਰੇ, ਗੁਰੂ ਰਵਿਦਾਸ ਦੇ ਦਰ ਤੇ ਭੁੰਜੇ ਵੀ ਸੌਣ ਜਾਂਦੇ ਆ ਮੁੱਖ ਮੰਤਰੀ, ਲੇਕਿਨ ਗੁਰੂ ਰਵਿਦਾਸ ਦੇ ਨਾਂ ਤੇ ਬਣਾਉਣਾ ਕੁਝ ਨਹੀਂ ਚਾਹੁੰਦੇ ਹੈਗੇ। ਅੱਜ ਇਹ ਸਾਰੀਆਂ ਹੀ ਜਿਹੜੀਆਂ ਘਟਨਾਵਾਂ ਆ, ਬਾਈ ਬਾਬਾ ਜੀਵਨ ਸਿੰਘ ਰੰਗਰੇਟਾ ਗੁਰੂ ਕਾ ਬੇਟਾ, ਦਸ਼ਵੇਂ ਪਿਤਾ ਹਿੱਕ ਨਾਲ ਆਉਂਦੇ ਆ, ਕਸ਼ਮੀਰ ਦਿੱਲੀ ਤੋਂ ਲੈ ਕੇ ਚਾਂਦਨੀ ਚੌਂਕ ਤੋਂ Anandpur Sahib ਤੱਕ ਸੀਸ ਲੈ ਕੇ ਆਉਂਦੇ ਆ। ਲੇਕਿਨ ਬਾਬੇ ਰੰਗਰੇਟੇ ਦਾ ਜਿਹੜਾ ਸਮਾਜ ਵਾ, ਰੰਗਰੇਟਾ ਦਾ ਜਿਹੜਾ ਉਹ ਪੂਰਾ ਸਮਾਜ ਹੈ, ਅੱਜ ਦੋ ਦੋ ਬਾਟੇ ਕਿਉਂ ਪਏ ਗੁਰੂ ਘਰਾਂ ਦੇ ਵਿੱਚ? ਮੈਂ ਕਿਹਾ Anandpur Sahib ਵੀ ਇੱਕ ਗੁਰੂ ਘਰ ਲੱਭਿਆ, ਉੱਥੇ ਵੀ ਦੋ ਬਾਟੇ ਪਏ ਆ। ਮਤਲਬ ਮੁੱਦੇ ਤਾਂ ਮੁੱਦੇ ਛੱਡੀਏ, ਪੂਰਾ ਜਾਤ ਪਾਤ ਚੱਲ ਰਿਹਾ, ਪੂਰਾ ਇੱਥੇ ਊਚ ਨੀਚ ਚੱਲ ਰਹੀ ਆ। ਜਿਹੜਾ ਸੁਪਨਾ ਦਸ਼ਮੇਸ਼ ਪਿਤਾ ਨੇ ਲਿਆ ਸੀ ਚਮਕੌਰ ਦੀ ਗੜ੍ਹੀ 'ਚ, ਦਲਿਤ ਸਿੱਖ ਦੇ ਸਿਰ ਤੇ ਕਲਗੀ ਲਾਈ ਸੀ ਬਈ Anandpur Sahib ਦੀ ਧਰਤੀ ਤੇ ਇਹਨਾਂ ਪਾਰਟੀਆਂ ਨੇ ਅੱਜ ਤੱਕ ਵੀ ਗਰੀਬ ਸਿੱਖ ਨੂੰ ਜਿੱਤਣ ਕਿਉਂ ਨਹੀਂ ਦਿੱਤਾ ਇੱਥੋਂ? ਇਹ ਮੁੱਦੇ ਨਹੀਂ ਹੈਗੇ ਜਿਨ੍ਹਾਂ ਦੀ ਕਦੇ ਵਾਰੀ ਹੀ ਨਹੀਂ ਆਈ ਵੀ ਉਹਨਾਂ ਨੂੰ ਵਾਰੀ ਦਿੱਤੀ ਜਾਵੇ। ਇਸ ਕਰਕੇ ਜਿਹੜੇ 17 ਲੱਖ ਇੱਥੋਂ ਦੇ ਵੋਟ, ਹੁਣ ਰੋਪੜ ਜ਼ਿਲ੍ਹਾ, ਮੋਹਾਲੀ ਜ਼ਿਲ੍ਹਾ, ਨਵਾਂ ਸ਼ਹਿਰ ਜ਼ਿਲ੍ਹਾ ਇਸ ਲੋਕ ਸਭਾ 'ਚ ਪੈਂਦੇ, ਇੱਥੇ ਦੇ ਧੀਆਂ ਪੁੱਤ MBBS MD ਕਰਨ, ਕਿੱਥੇ ਹੈ ਮੈਡੀਕਲ ਕਾਲਜ? ਲੁਧਿਆਣੇ ਵਰਗਾ ਸ਼ਹਿਰ ਆ, CMC ਵੀ ਆ, DMC, ਦੋ ਦੋ ਚਾਰ ਚਾਰ ਮੈਡੀਕਲ ਕਾਲਜ ਹੈ। ਦੋ ਦੋ ਚਾਰ ਚਾਰ ਮੁੱਦਿਆਂ ਦੀ ਤੁਸੀਂ ਗੱਲ ਕਰਦੇ ਆ। ਚੰਡੀਗੜ੍ਹ ਤੋਂ ਲੈ ਕੇ ਅੰਮ੍ਰਿਤਸਰ ਤੱਕ ਇਹ ਮੋਹਾਲੀ ਦਾ ਏਅਰਪੋਰਟ ਵਾ, ਇੱਥੋਂ ਸਾਰੇ ਹੀ ਗੱਡੀਆਂ ਲੰਘ ਕੇ ਸੁਖਦੇਵ ਢਾਬੇ ਤੇ ਜਾਂਦੀਆਂ ਆ, ਪਹਿਲਵਾਨ ਢਾਬੇ ਤੇ ਲੰਗਰ ਛਕਦੀਆਂ, ਰੋਟੀਆਂ ਲੁੱਟ ਹੁੰਦੀਆਂ ਆ। ਐਡਾ ਸਫ਼ਰ ਜ਼ਿੰਦਗੀ ਜਿਹੜਾ ਤਬਾਹ ਰਿਸਕ ਚ ਪਾ ਕੇ ਏਅਰਪੋਰਟ ਇੰਦਰਾ ਗਾਂਧੀ, ਬਈ ਇਹ ਮੋਹਾਲੀ ਦਾ ਏਅਰਪੋਰਟ ਜਿਹੜਾ ਤੁਸੀਂ ਅੰਮ੍ਰਿਤਸਰ ਵਾਲਾ ਤੁਹਾਨੂੰ ਲੱਗਦਾ ਬਾਰਡਰ ਦੇ ਕੰਢੇ ਆ, ਤੇ ਮੋਹਾਲੀ ਵਾਲਾ ਕਿਉਂ ਨਹੀਂ ਡਿਵੈਲਪ ਕੀਤਾ ਅਜੇ ਤੱਕ? ਇਹ ਕੀਤਾ ਕੀ, punjab ਨੂੰ ਮਿਲਿਆ ਕੀ ਆ? ਇਹ ਮੁੱਦੇ ਹੀ ਨੇ ਸਾਰੇ punjab ਦੇ।
ਜਾਤਾਂ ਪਾਤਾਂ ਨੂੰ ਆਪਾਂ ਲੈ ਕੇ ਜੇ ਗੱਲ ਕਰ ਲਈਏ, ਤੁਸੀਂ ਗੱਲ ਕੀਤੀ ਹੈ, ਤਾਂ ਜੇ ਜਲੰਧਰ ਤੋਂ ਗੱਲ ਕਰੀਏ, ਚਰਨਜੀਤ ਚੰਨੀ ਨੂੰ ਖੜਾ ਕੀਤਾ ਆ ਆਪਣੇ ਬੀਜੇਪੀ ਨੇ, ਫਤਿਹਗੜ੍ਹ ਸਾਹਿਬ ਤੋਂ ਬਾਲਮੀਕ ਜਿਹੜੇ ਆ ਉਹਨਾਂ ਦਾ ਨਾਮ, ਉਹ ਉਹਨਾਂ ਨੂੰ ਖੜਾ ਕੀਤਾ। ਤਾਂ ਪਾਰਟੀਆਂ ਵੀ ਜਿਹੜੀਆਂ ਦਲਿਤ ਸਮਾਜ ਨੂੰ ਜਿਹੜੀਆਂ ਪਹਿਲ ਦੇ ਰਹੀਆਂ, ਕਿ ਲੱਗਦਾ ਕਿ ਜਾਤ ਪਾਤ ਹਜੇ ਹੈਗੀ ਜਾਂ ਪਾਰਟੀਆਂ ਖੁਦ ਡਿਸਕ੍ਰਿਮੀਨੇਸ਼ਨ ਕਰ ਰਹੀਆਂ?
ਚੰਨੀ ਨੂੰ ਮੁੱਖ ਮੰਤਰੀ ਬਣਾਇਆ ਤੇ ਇਸੇ ਕਾਂਗਰਸ ਨੇ ਸੱਦੇ ਆ ਕੇ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ ਸੀ, ਹਾਰ ਗਏ। ਆਹ ਦਲਿਤ ਦੀ ਛੋਟੀਆਂ ਬਰਾਦਰੀਆਂ ਦੀ punjab ਦੀ ਰਾਜਨੀਤੀ 'ਚ ਜਗ੍ਹਾ ਆ। ਆਮ ਆਦਮੀ ਪਾਰਟੀ ਨੇ 178 ਲਾਅ ਅਫਸਰਾਂ ਦੀਆਂ ਪੋਸਟਾਂ ਕੱਢੀਆਂ। ਇਹ ਦੱਸਣ ਮੈਨੂੰ ਕਿ ਬਈ ਤੁਸੀਂ ਨਲਾਇਕ ਇਨਐਫੀਸ਼ੀਐਂਟ ਸੱਦਿਆ, ਹਾਈ ਕੋਰਟ ਦੇ ਵਿੱਚ ਤੁਸੀਂ ਇਹ ਪੱਤਰ ਲਿਖ ਕੇ ਦਿੱਤਾ 10/10/2014 ਦਾ ਪੱਤਰ ਮੁਲਾਜ਼ਮਾਂ ਦਾ, ਅੱਜ ਵੀ ਬਾਅਦ ਦਸਤੂਰ ਉਹਨਾਂ ਤਰੱਕੀ ਲੈ ਕੇ ਉਹ ਤਰੱਕੀ ਲੈਂਦਾ, 25 ਸਾਲ ਹੀ ਫੇਰ ਡਿਵਰਟ ਹੋ ਜਾਂਦਾ ਆ, 4 ਸਾਲ ਹੀ ਫੇਰ ਡਿਵਰਟ ਹੋ ਜਾਂਦਾ ਆ। ਇਸ ਕਰਕੇ ਇਹ ਜਿਹੜਾ ਦਲਿਤ ਮੁਲਾਜ਼ਮਾਂ ਨਾਲ ਹੁਣ ਪੋਸਟ ਮੈਟ੍ਰਿਕ ਸਕਾਲਰਸ਼ਿਪ ਸੀ, ਉਹ 'ਚ ਇਕੱਲੇ ਦਲਿਤ ਦੇ ਬੱਚੇ ਥੋੜ੍ਹੇ ਪੜ੍ਹਦੇ ਸੀ, OBC ਦੇ ਪੜ੍ਹਦੇ ਸੀ, ਸਿੱਖ, ਮੁਸਲਮਾਨ, ਈਸਾਈ, ਬੋਧੀ, ਕ੍ਰਿਸਚੀਅਨ ਦੇ ਪੜ੍ਹਦੇ ਸੀ। ਬਈ ਉਹ ਪੋਸਟ ਵੀ ਤੁਸੀਂ, ਉਹ ਸਕੀਮ ਵੀ ਤੁਸੀਂ ਧੰਦੂਕਾਰੇ 'ਚ ਪਾਤੀ ਆ। ਜਿਹੜਾ ਗਰੀਬਾਂ ਦਾ ਇਲਾਜ ਹੁੰਦਾ ਸੀ ਉਹ ਕਾਰਡ ਦੇ ਨਾਲ, ਅੱਜ ਤੁਸੀਂ ਉਹ ਵੀ ਵੱਟੇ ਖਾਤੇ ਪਾਏ ਆ।
ਜੀ ਗੜ੍ਹੀ ਸਾਹਿਬ, ਜੇ ਗੱਲ ਕਰ ਰਹੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪਿਛਲੇ ਦਿਨ ਅਲਾਇੰਸ ਟੁੱਟਦਾ ਹੈ, ਲੱਗਦਾ ਕਿ ਉਹਦੇ ਨਾਲ ਵੀ ਵੱਡਾ ਫਰਕ ਜਿਹੜਾ ਆ ਬੀਐਸਪੀ ਨੂੰ ਪਊਗਾ, ਜਾਂ ਫਿਰ ਜੇ ਨਾਲ ਹੁੰਦੀ ਸ਼੍ਰੋਮਣੀ ਅਕਾਲੀ ਦਲ ਤੇ ਉਹਦੇ ਨਾਲ ਜ਼ਰੂਰ ਤੁਹਾਡੀ ਜਿੱਤ ਜਿਹੜੀ ਆ ਉਹਦੀ ਪਰਸੈਂਟੇਜ ਵੱਧ ਜਾਣੀ ਸੀ ਜਿੱਤ ਹੋਣ ਦੀ?
ਦੇਖੋ, ਜਿਹੜਾ ਸ਼੍ਰੋਮਣੀ ਅਕਾਲੀ ਦਲ ਵਾ, ਉਹ ਵੀ ਜਾਤੀਵਾਦੀ ਜਿਹੜਾ ਹੈਗਾ ਆ, ਉਹ ਵੀ ਉਹ ਦੇ ਆਪਣੇ ਮਨਾਂ ਦੇ ਵਿੱਚ ਉਹ ਊਚ ਨੀਚ ਰੱਖਦਾ ਆ। ਜੇ ਇਦਾਂ ਨਾ ਹੁੰਦੀ, ਜੇ ਇਦਾਂ ਨਾ ਹੁੰਦਾ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਤੱਕ ਆਪਣਾ ਪ੍ਰਧਾਨ ਜਿਹੜਾ ਆ ਉਹ ਦਲਿਤ ਸਿੱਖ ਕਿਉਂ ਨਹੀਂ ਬਣਾਇਆ?
ਤੁਹਾਨੂੰ ਇਦਾਂ ਮਹਿਸੂਸ ਹੋਇਆ ਕਿਉਂਕਿ ਤੁਸੀਂ ਨਾਲ ਰਹੇ ਹੋ।
ਨੰਬਰ 1। ਹੁਣ ਆਮ ਆਦਮੀ ਪਾਰਟੀ ਆ, 7 ਰਾਜ ਸਭਾ ਮੈਂਬਰ ਬਣਾਏ, ਇੱਕ ਵੀ ਸ਼ਡਿਊਲ ਕਾਸਟ ਨਹੀਂ ਬਣਾਇਆ ਬਈ। ਬਾਈ ਕਿਉਂ ਬਈ, ਕਿਉਂ ਨਹੀਂ ਬਣਾਇਆ? ਇਸ ਕਰਕੇ ਇਹ ਜਿਹੜਾ ਪੂਰੇ ਦਾ ਪੂਰਾ ਇਹ ਧੰਦੂਕਾਰਾ ਚੱਲ ਰਿਹਾ, ਇੱਥੇ ਤਾਂ ਕਿਸੇ ਅਸਲੀ ਦਸ਼ਮੇਸ਼ ਪਿਤਾ ਦੇ ਸਿੱਖ ਨੂੰ ਅੱਗੇ ਆਉਣਾ ਪਏਗਾ ਪੰਜਾਬ ਦੀ ਰਾਜਨੀਤੀ ਨੂੰ ਮਾਨਸ ਕੀ ਜਾਤੀ ਸਭੈ ਏਕੇ ਪਹਿਚਾਣਬੋ ਬਣਾਉਣ ਦੇ ਲਈ।
ਤੁਸੀਂ ਕੰਪੀਟੀਸ਼ਨ ਆਪਣਾ ਕਿਸ ਦੇ ਪਾਰਟੀ ਨਾਲ ਮੰਨਦੇ ਹੋ? ਕਿਉਂਕਿ ਜੇ ਚੰਦੂ ਮਾਜਰਾ ਦੀ ਗੱਲ ਕਰ ਲਈਏ, ਪਹਿਲਾਂ ਐਮਪੀ ਰਹਿ ਚੁੱਕੇ ਨੇ, ਕਾਂਗਰਸ ਵੀ ਜਿੱਤ ਚੁੱਕੀ ਆ ਤੇ ਬੀਜੇਪੀ ਨੇ ਪੱਤਾ ਖੇਡਿਆ, ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀ ਤਾਂ ਪਿਛਲੇ ਦਿਨਾਂ 'ਚ ਪੈਰ ਪਸਾਰਦੀ ਨਜ਼ਰ ਆ ਰਹੀ ਪੰਜਾਬ 'ਚ। ਤੁਸੀਂ ਕੰਪੀਟੀਸ਼ਨ ਕਿਸ ਨਾਲ ਮੰਨਦੇ ਹੋ ਤੇ ਜਿੱਤਾਂ ਕਿਸ ਤਰ੍ਹਾਂ ਤੁਸੀਂ ਜਿੱਤ ਹਾਸਲ ਇੱਥੇ ਕਰ ਸਕਦੇ ਹੋ?
ਦੇਖੋ, ਇਲੈਕਸ਼ਨ ਪੈਸੇ ਦਾ ਹੁੰਦਾ, ਧਨ ਦਾ ਹੁੰਦਾ ਆ, ਤੇ ਮੇਰਾ ਧਨ ਦੇ ਮੁਕਾਬਲੇ 'ਚ ਇਹਨਾਂ ਨਾਲ ਕੋਈ ਕੰਪੀਟੀਸ਼ਨ ਨਹੀਂ ਹੈਗਾ। ਧਨ ਇਹਨਾਂ ਨੇ ਵੱਡੇ ਵੱਡੇ, ਹੁਣ ਬੀਜੇਪੀ ਦੇ ਸ਼ਰਮਾ ਜੀ ਦਾਖਲ ਕਰਨਗੇ ਕਾਗਜ਼, ਵੱਡਾ ਸਰਮਾਏਦਾਰ ਹੈ। ਕਾਂਗਰਸ ਦਾ ਸਿੰਗਲਾ ਜੀ ਆ, ਵੱਡਾ ਕਰੋੜਾਂ 200 ਕਰੋੜ ਦੀ ਪ੍ਰਾਪਰਟੀ ਦਾ ਮਾਲਕ ਹੈ। ਪ੍ਰੇਮ ਸਿੰਘ ਚੰਦੂਮਾਜਰਾ ਜੀ ਅਕਾਲੀ ਦਲ ਦੇ ਉਮੀਦਵਾਰ ਹੈ, ਇਹ ਘੱਟੋ ਘੱਟ ਵੀ 100-200 ਕਿੱਲਿਆਂ ਦੇ ਮਾਲਕ ਹੈ। ਕਿੱਲਿਆਂ 200 100 ਕਿੱਲੇ ਤਾਂ ਇਹਨਾਂ ਨੇ ਆਪਣੇ ਕਾਗਜ਼ਾਂ 'ਚ ਹੀ ਭਰੇ ਹੋ ਆ ਸਾਰੇ ਟੱਬਰ ਨੇ ਮਿਲ ਕੇ, ਔਰ 200 ਕਿੱਲਿਆਂ ਤੋਂ ਵੱਧ ਮਾਲਕ ਹੋਣੇ ਆ। ਇਸੇ ਤਰ੍ਹਾਂ ਦੇ ਨਾਲ ਜਿਹੜਾ ਆਮ ਆਦਮੀ ਪਾਰਟੀ ਆ, ਪੂਰੀ ਦਾ ਪੂਰਾ ਸਰਕਾਰੀ ਖਜ਼ਾਨਾ ਉਹਦੇ ਮਗਰ ਖੜਾ। ਮੈਂ ਕਿੱਦਾਂ ਮੁਕਾਬਲਾ ਸਰਮਾਏਦਾਰਾਂ ਦਾ ਕਰ ਸਕਦਾ? ਪਰ ਇਹ ਜਿਹੜੇ ਪਾਰਟੀਆਂ ਨੇ, ਇਹ ਜਿਹੜੇ ਉਮੀਦਵਾਰ ਨੇ, ਇਹਨਾਂ ਕੋਲ ਥੱਲੇ ਵੋਟ ਹੈ ਨਹੀਂ। ਵੋਟਾਂ ਦੇ ਮੁਕਾਬਲੇ 'ਚ ਇਹਨਾਂ 'ਚ ਮੈਂ ਤੱਕਣਾ, ਜਿਨ੍ਹਾਂ ਵਰਗਾਂ ਨੂੰ ਮੈਂ ਅਗਵਾਈ ਕਰਦਾ, ਮੈਂ ਦਲਿਤ ਦੀ ਅਗਵਾਈ ਕਰਦਾ, ਤੇ ਇੱਥੇ ਗੁਰੂ ਰਵਿਦਾਸ ਜੀ ਨੂੰ ਮੰਨਣ ਵਾਲਿਆਂ ਦੀ 5 ਲੱਖ ਵੋਟ ਹੈ। ਮੈਂ ਦਸ਼ਮੇਸ਼ ਪਿਤਾ ਦੇ ਦਲਿਤ ਗਰੀਬ ਸਿੱਖ ਦੀ ਅਗਵਾਈ ਕਰਦਾ, ਤੇ ਉਹਨਾਂ ਦੀ ਵੋਟ ਇੱਥੇ ਘੱਟੋ ਘੱਟ 15 18 15 ਟੋਟਲ ਦਾ 15 ਲੱਖ ਬਣ ਜਾਣਾ ਹੈ। ਉਹ 'ਚ ਦਲਿਤਾਂ ਦੇ ਸਾਰੇ ਵਰਗ ਆ ਜਾਣੇ ਆ, ਜਨਰਲ ਵਰਗਾਂ ਦੇ ਗਰੀਬ ਸਿੱਖ ਆ ਜਾਣੇ ਆ। ਤੇ ਇਹ ਲੋਕ ਮੇਰਾ ਮੁਕਾਬਲਾ ਗਰੀਬੀ 'ਚ ਨਹੀਂ ਕਰ ਸਕਦੇ ਤੇ ਮੈਂ ਇਹਨਾਂ ਦੀ ਅਮੀਰੀ 'ਚ ਮੁਕਾਬਲਾ ਨਹੀਂ ਕਰ ਸਕਦਾ। ਪਰ ਜਿੱਤ ਪੈਸੇ ਨਾਲ ਨਹੀਂ ਹੋਣੀ, ਵੋਟਾਂ ਨਾਲ ਹੋਣੀ ਹੈ। ਔਰ ਮੈਨੂੰ ਆਪਣੇ ਗਰੀਬ ਮਜਲੂਮ ਸਮਾਜ ਤੇ ਪੂਰਾ ਭਰੋਸਾ ਆ ਕਿ ਜੇ ਇਸੇ ਧਰਤੀ ਦੇ ਉੱਤੇ ਗੁਰੂ ਕਲਗੀ ਦਲਿਤ ਨੂੰ ਦੇ ਸਕਦੇ ਆ, ਤਾਂ ਗੁਰੂ ਨੂੰ ਮੰਨਣ ਵਾਲੇ ਸਿੱਖ ਵੋਟ ਵੀ ਇਸ ਗਰੀਬ ਸਿੱਖ ਨੂੰ ਦੇਣਗੇ।
ਜੀ ਅੱਛਾ, ਗੱਲ ਕਰ ਲਈਏ ਤਾਂ ਨੈਸ਼ਨਲ ਲੈਵਲ ਤੇ ਕਦੇ ਮੌਕਾ ਨਹੀਂ ਮਿਲਿਆ ਬੀਐਸਪੀ ਨੂੰ, ਤਾਂ ਤੁਹਾਡਾ ਕੀ ਮੰਨਣਾ ਕਿ ਲੋਕਾਂ ਲਈ ਤੁਸੀਂ ਕੀ ਕਰੋਗੇ, ਵੋਟ ਤੁਹਾਨੂੰ ਲੋਕ ਕਿਉਂ ਪਾਉਣ, ਤੁਹਾਡੇ ਕੋਲ ਕਿਹੜੇ ਮੁੱਦੇ ਆ ਜਾਂ ਕਿਹੜੇ ਮੁੱਦੇ ਲੈ ਕੇ ਲੋਕਾਂ ਜਾ ਸਕਦੇ? ਸਵਾਲ ਵੱਡਾ ਇਹੀ ਹੈ ਕਿ ਵੋਟ ਲੋਕ ਬੀਐਸਪੀ ਨੂੰ ਕਿਉਂ ਪਾਉਣ ਬਾਕੀ ਪਾਰਟੀਆਂ ਛੱਡ ਕੇ?
ਮੈਂ 21 ਮੁੱਦੇ ਮੈਂ ਇੱਥੋਂ ਦੇ ਨੋਟ ਕੀਤੇ ਆ। ਤੁਹਾਨੂੰ ਅਗਲੀ ਮੀਟਿੰਗ ਦੇ ਵਿੱਚ ਜਦੋਂ ਅਸੀਂ ਪ੍ਰੈਸ ਕਾਨਫਰੰਸ ਬੁਲਾਵਾਂਗੇ ਇੱਥੇ ਤਿੰਨੇ ਜ਼ਿਲ੍ਹਿਆਂ ਦੀ ਵਾਈਜ਼, ਉਹ 21 ਦੇ 21 ਦੇ ਉੱਤੇ ਤੁਹਾਨੂੰ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਨੂੰ ਬੜੀ ਡਿਟੇਲ ਦੇ ਨਾਲ ਦੱਸਾਂਗੇ, ਔਰ ਉਹ ਮੁੱਦੇ ਇਸ ਲੋਕ ਸਭਾ ਦੇ ਹੋਣਗੇ, ਇਸ ਲੋਕ ਸਭਾ ਦੇ ਲੋਕਾਂ ਦੇ ਹੋਣਗੇ।
ਆਖਰੀ ਸਵਾਲ ਆ ਸੁਖਬੀਰ ਸਿੰਘ ਬਾਦਲ ਨੂੰ ਹੀ ਲੈ ਕੇ। ਤੁਸੀਂ ਕਿਹਾ ਸੀਗਾ ਕਿ ਪ੍ਰਧਾਨ ਉਹਨਾਂ ਦਾ ਬਦਲਦਾ ਨਹੀਂ, ਤੁਹਾਡਾ ਅਲਾਇੰਸ ਕਾਫੀ ਸਮਾਂ ਰਿਹਾ, ਤੁਸੀਂ ਕਦੇ ਉਹਨਾਂ ਨਾਲ ਪਰਸਨਲੀ ਬਹਿ ਕੇ ਗੱਲ ਕੀਤੀ ਵੀ ਅਲਾਇੰਸ ਤੁਸੀਂ ਪ੍ਰਧਾਨ ਕਿਉਂ ਨਹੀਂ ਬਦਲ ਰਹੇ, ਦਲਿਤ ਨਾਲ ਤੁਸੀਂ ਅਲਾਇੰਸ ਤਾਂ ਕਰ ਲਿਆ ਬੀਐਸਪੀ ਪਾਰਟੀ ਨਾਲ, ਤਾਂ ਤੁਸੀਂ ਪ੍ਰਧਾਨ ਕਿਉਂ ਨਹੀਂ ਬਦਲ ਰਹੇ ਜਾਂ ਦਲਿਤਾਂ ਨੂੰ ਮੂਹਰੇ ਕਿਉਂ ਨਹੀਂ ਆਉਣ ਦਿੰਦੇ? ਇਸ ਸੰਬੰਧੀ ਤੁਸੀਂ ਕਦੇ ਪਰਸਨਲੀ ਜਾਂ ਕਦੇ ਉਹਨਾਂ ਸਾਹਮਣੇ ਗੱਲ ਕੀਤੀ ਹੋਵੇ?
ਨਹੀਂ, ਅਸੀਂ ਕਿਉਂ ਕਰਾਂਗੇ ਇਸ ਮੁੱਦੇ ਤੇ ਗੱਲ? ਇਹ ਉਹਨਾਂ ਦਾ
ਤੁਹਾਡਾ ਤਾਂ ਅਲਾਇੰਸ ਰਿਹਾ ਨਾ, ਤੁਸੀਂ ਸਲਾਹ ਤਾਂ ਕਰ ਸਕਦੇ।
ਨਹੀਂ, ਸਾਡਾ ਅਲਾਇੰਸ ਸੀਟਾਂ ਦੀ ਵੰਡ ਨੂੰ ਲੈ ਕੇ ਸੀਗਾ।
ਸਾਡਾ Alliance ਇੱਕ ਦੂਜੇ ਨਾਲ ਖੜਨ ਲਈ ਸੀਗਾ ਤੇ ਉਹਨਾਂ ਨੇ ਵਿਦਨ ਪਾਰਟੀ ਕਿਆ ਫੈਸਲਾ ਲੈਣਾ, ਵਿਦਨ ਪਾਰਟੀ ਅਸੀਂ ਕਿਆ ਫੈਸਲਾ ਲੈਣਾ, ਇਸ ਇੰਟਰਫੇਰੈਂਸ ਲਈ ਕੋਈ ਸਮਝੌਤਾ ਨਹੀਂ ਸੀਗਾ। Thank you.
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਾਡੇ ਨਾਲ Jasvir Singh Garhi ਮੌਜੂਦ ਸੀਗੇ। ਸੋ ਹਰ ਇੱਕ ਪਾਰਟੀ ਦਾ ਜਿੱਥੇ ਜ਼ੋਰ ਲੱਗਿਆ, ਉੱਥੇ ਬੀਐਸਪੀ ਵੱਲੋਂ Jasvir Singh Garhi ਹੁਣੀ ਵੀ ਲਗਾਤਾਰ ਜ਼ੋਰ ਲਗਾ ਰਹੇ ਨੇ, ਲਗਾਤਾਰ ਗਰਾਊਂਡ ਦੇ ਉੱਤੇ ਕੰਮ ਕਰ ਰਹੇ, ਲੋਕਾਂ ਵਿੱਚ ਵਿਚਰ ਰਹੇ ਨੇ। ਤਾਂ ਦੇਖਣਾ ਹੋਵੇਗਾ ਕਿ 1 ਜੂਨ ਨੂੰ ਜਿਹੜੇ ਲੋਕਾਂ ਨੇ ਸਿਹਰਾ ਪਾਣਾ, ਜਿਹੜੀ ਵੋਟਾਂ ਪਾਣੀਆਂ, ਤਾਂ 4 ਜੂਨ ਨੂੰ ਕਿਸ ਪਾਰਟੀ ਦੇ ਸਿਰ ਸਿਹਰਾ ਪੈਂਦਾ ਹੈ ਤੇ ਕਿਹੜੀ ਪਾਰਟੀ ਦਾ ਕੈਂਡੀਡੇਟ ਜਿੱਤਦਾ ਆ। ਕੈਮਰਾਮੈਨ ਜਸ਼ਨ ਦੇ ਨਾਲ ਅਮਨਦੀਪ ਸਿੰਘ ਗੜ੍ਹੀ, pro Punjab TV, Ropar.